ਹਰੀ ਓਮ। ਓਮ ਹਰੀ ਓਮ। ਮੰਗਲਮ ਭਗਵਾਨ ਸ਼ੰਭੂ ਮੰਗਲਮ ਗਰੁੜਧਵਜਾ ਮੰਗਲਮ ਪਾਰਵਤੀਨਾਥ ਮੰਗਲਾय ਤਨੋਹਰਿ। ਹਰੀ ਓਮ ਸ਼੍ਰੀ ਹਰੀ ਨਮੋ ਨਮः।
Welcome ਜੀ, ਜੀ ਆਇਆਂ ਨੂੰ ਜੀ। ਸ਼ਿਲਾ ਜੀ, ਅੰਕਿਤ ਜੀ।
ਸੰਧਿਆ ਭਾਈ, ਆਪਾਂ ਇੱਥੇ ਨੂੰ ਨਾ ਜੀ।
ਇਹਦਾ ਜੇ ਇੱਧਰ ਪਾ, ਇੱਧਰ ਪਾ।
ਬੋਲ ਸਾਚੇ ਦਰਬਾਰ ਕੀ ਜੈ। ਜਗਦਿਆ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ।
ਸੰਧਿਆ ਸਾਹਿਬ।
ਮੈਂ ਤੇਰੇ ਹਾਲੀ ਪਾ ਕੇ
ਆ ਕੇ ਚਲੋ ਕੋਈ ਨਹੀਂ, ਆ ਜਾਓ ਮੇਰੇ ਨਾਲ ਜੀ।
ਆ ਲਓ ਸਰ।
ਇੱਧਰ ਆ ਜਾਓ।
ਆ ਜੀ ਜੀ ਤੁਹਾਡੀ।
ਜੀ ਆ ਜਾਓ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸ਼ਰਮਾ ਸਾਹਿਬ, ਮੁੰਸ਼ੀਆਂ ਮਹੱਲੇ ਮੰਦਿਰ ਚ ਆਏ ਹੋ, ਕੀ ਕਹਿਣਾ?
ਹਾਂਜੀ, ਅੱਜ ਰਾਮਨੌਮੀ ਦੇ ਸ਼ੁਭ ਦਿਹਾੜੇ ਦੇ ਉੱਪਰ ਮੁਨਸੀਆਂ ਮਹੱਲੇ ਦੇ ਵਿੱਚ ਪ੍ਰਾਚੀਨ ਰਾਮ ਮੰਦਿਰ ਜਿਹੜਾ, ਉੱਥੇ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ ਅਤੇ ਬਹੁਤ ਹੀ ਪੁਰਾਣਾ ਇਹ ਮੰਦਿਰ ਬਣਿਆ ਹੋਇਆ, ਕਿਉਂਕਿ ਨਾਭਾ ਜਿਹੜਾ ਉੱਨੀ ਕਾਂਸੀ ਵਜੋਂ ਜਾਣਿਆ ਜਾਂਦਾ। ਇੱਥੇ ਕਾਫੀ ਵੱਡੀ ਪੱਧਰ ਦੇ ਵਿੱਚ ਜਿਹੜੇ ਪ੍ਰਾਚੀਨ ਮੰਦਿਰ ਨੇ ਅਤੇ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਅਤੇ ਬਹੁਤ ਮਾਣ ਸਨਮਾਨ ਦਿੱਤਾ ਅਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਅੱਜ ਦੇ ਇਸ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਅਤੇ ਅਰਦਾਸ ਵੀ ਕਰਦਾ ਕਿ ਭਗਵਾਨ ਰਾਮ ਜੀ ਸਮੁੱਚੇ ਸ਼ਹਿਰ ਅਤੇ ਸਮੁੱਚੇ ਇਲਾਕਾ ਨਿਵਾਸੀਆਂ 'ਤੇ ਜਿਹੜਾ ਆਪਣਾ ਆਸ਼ੀਰਵਾਦ ਜਿਹੜਾ ਹਮੇਸ਼ਾ ਲਈ ਬਣਾਈ ਰੱਖਣ, ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਹਮੇਸ਼ਾ ਕਾਇਮ ਰੱਖਣ।
ਇੱਕ ਪਰਸਨ ਸਵਾਲ ਜੀ, ਰਾਮਨੌਮੀ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ?
ਸਭ ਨੂੰ ਜੀ ਪਹਿਲਾਂ ਤਾਂ ਰਾਮਨੌਮੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ। ਇਹ ਮਹਾਰਾਜ ਪ੍ਰਤੇਕ ਵਰਸ਼ ਇਹ ਹਰੇਕ ਇਹ ਡੇਢ ਦੋ ਸਾਲ ਪੁਰਾਣਾ ਸਾਡਾ ਇਹ ਮੰਦਿਰ ਹੈ ਜੀ ਇਹ, ਔਰ ਪ੍ਰਤੇਕ ਵਰਸ਼ ਸਾਡੇ ਦਾਦਾ ਜੀ, ਸਾਡੇ ਪਿਤਾ ਜੀ, ਸਾਡੇ ਭਾਈ ਸਾਹਿਬ, ਅਸੀਂ ਵੀ ਇੱਥੇ ਚਾਰ ਪੀੜ੍ਹੀਆਂ ਤੋਂ ਸੇਵਾ ਕਰਦੇ ਆ ਰਹੇ ਹਾਂ ਔਰ ਬੜੀ ਧੂਮਧਾਮ ਦੇ ਨਾਲ ਇੱਥੇ ਬੱਤਾ ਪਰਿਵਾਰ ਹੈ, ਚੋਪੜਾ ਪਰਿਵਾਰ ਹੈ, ਪੂਰੀ ਪਰਿਵਾਰ ਹੈ, ਔਰ ਵੀ ਜਿਹੜੀ ਸਾਧ ਸੰਗਤ ਹੈ, ਉਹ ਸਾਰੇ ਮਿਲ ਕੇ ਰਾਮ ਜਨਮ ਉਤਸਵ ਮਨਾਉਂਦੇ ਨੇ, ਰਾਮਨੌਮੀ ਦਾ ਉਤਸਵ ਮਨਾਉਂਦੇ ਨੇ ਔਰ ਜਨਮਾਸ਼ਟਮੀ ਦਾ ਉਤਸਵ ਮਨਾਉਂਦੇ ਨੇ, ਸ਼ਿਵਰਾਤਰੀ ਦਾ ਉਤਸਵ ਮਨਾਉਂਦੇ ਨੇ। ਇਹ ਸਾਰਾ ਮੁਹੱਲਾ ਮਿਲ ਕੇ ਜੀ ਇਹ ਉਤਸਵ ਬਹੁਤ ਧੂਮਧਾਮ ਨਾਲ ਮਨਾਉਂਦੇ ਆ ਮਹਾਰਾਜ।
ਅੱਜ ਕੌਣ ਕੌਣ ਆਇਆ?
ਅੱਜ ਦੇ ਇਸ ਸ਼ੁਭ ਦਿਹਾੜੇ 'ਚ ਜੀ ਅ, ਸਾਡੇ ਮਾਨਯੋਗ ਅ, ਜੱਸੀ ਸੋਏਵਾਲਾ ਜੀ ਚੇਅਰਮੈਨ, ਸੋਏਵਾਲ ਚੇਅਰਮੈਨ ਜੀ ਆਏ ਨੇ ਜੀ, ਔਰ ਸਾਡੇ ਵਾਰਡ ਦੇ ਐਮ ਸੀ ਸਾਨੀ ਸਾਹਿਬ ਆਏ ਨੇ, ਸ਼ਿਵ ਸੈਨਾ ਹਿੰਦੁਸਤਾਨ ਅ, ਤੋਂ ਜੀ ਸਾਡੇ ਰਿੰਕੂ ਪ੍ਰਧਾਨ ਜੀ ਆਏ ਹੋਏ ਨੇ, ਵਿਸ਼ੇਸ਼ ਤੌਰ 'ਤੇ ਸਾਡੇ ਭਾਈ ਸਾਹਿਬ ਬੱਗੀ ਜੀ ਆਏ ਹੋਏ ਨੇ ਜੀ, ਔਰ ਵੀ ਜੋ ਮੰਦਿਰ ਕਮੇਟੀ ਦੇ ਸਦੱਸਿਆ ਨੇ, ਉਹਨਾਂ ਨੇ ਬੜੇ ਧੂਮਧਾਮ ਨਾਲ ਇਹ ਉਤਸਵ ਮਨਾਇਆ ਜੀ ਰਾਮ ਜਨਮ ਦਾ।
ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਰਾਮ?
ਅੱਜ ਤਾਂ ਪਹਿਲੇ ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ। ਅੱਜ ਸਾਡੇ ਨਾਭਾ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਰਾਮਨੌਮੀ ਦੇ ਸ਼ੁਭ ਪੂਜਨ ਅਵਸਰ 'ਤੇ ਮੈਨੂੰ ਜਗਦੀਸ਼ ਮਹਾਰਾਜ ਜੀ ਨੇ ਨਿਮੰਤਰਣ ਦਿੱਤਾ ਸੀ, ਜਿਸ ਵਿੱਚ ਮੈਂ ਪਹੁੰਚ ਕੇ ਮਹਾਰਾਜ ਜੀ ਦਾ ਅਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਮੈਂ ਆਪਣੇ ਵੱਲੋਂ ਰਾਮਨੌਮੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਸ਼੍ਰੀ ਰਾਮ, ਜੈ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਦਿਰ ਦੇ ਵਿੱਚ ਖੜੇ ਆ ਮੁੰਸ਼ੀਆਂ ਮਹੱਲੇ?
ਮੈਂ ਰਾਮਨੌਮੀ ਦੇ ਤਿਉਹਾਰ 'ਤੇ ਪੂਰੇ ਦੇਸ਼ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਅਤੇ ਸਾਡੀ ਕਮੇਟੀ ਮੁਹੱਲਾ ਵਾਸੀਆਂ ਵੱਲੋਂ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਰਾਮਨੌਮੀ ਦੇ ਤਿਉਹਾਰ 'ਤੇ, ਅਤੇ ਇਸੇ ਤਰ੍ਹਾਂ ਅਸੀਂ ਹਰੇਕ ਸਾਲ ਧੂਮਧਾਮ ਨਾਲ ਇਹ ਤਿਉਹਾਰ ਮਨਾਵਾਂਗੇ ਰਲ ਮਿਲ ਕੇ।
ਕੌਣ ਆਇਆ ਸੀ ਜੀ ਅੱਜ?
ਇੱਥੇ ਆਪਣੇ ਸਪੈਸ਼ਲ ਜੱਸੀ ਸੋਹੀਆਂ ਵਾਲਾ, ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਸਾਹਿਬ ਆਏ ਸੀਗੇ।
ਠੀਕ ਹੈ।
ਅਤੇ ਉਹਨਾਂ ਨੇ ਇੱਥੇ ਆਪਣੇ ਆਪਣੀ ਹਾਜ਼ਰੀ ਲਵਾਈ ਹੈ, ਆਪਣੀ ਕੀਮਤੀ ਸਮਾਂ ਦਿੱਤਾ ਹੈਗਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ। ਠੀਕ ਹੈ ਸਾਨੀ ਸਾਹਿਬ।
ਅੱਜ ਦੀ ਰਾਮਨਵਮੀ ਦੇ ਬਾਰੇ ਜਾਗਰੂਕ।
ਅੱਜ ਦਾ ਜਿਹੜਾ ਰਾਮਨਵਮੀ ਦਾ ਬਹੁਤ ਪਵਿੱਤਰ ਦਿਹਾੜਾ ਹੈ ਜੀ, ਭਗਵਾਨ ਸ਼੍ਰੀ ਰਾਮ ਦਾ ਇਹ ਜਨਮ ਦਿਹਾੜਾ ਹੈ ਔਰ ਅੱਜ ਦੇ ਦਿਨ ਰਮਾਇਣ ਵੀ ਹੋ ਰਹੀ ਹੈ, ਭਗਵਾਨ ਦੀ ਯਾਤਰਾ ਵੀ ਨਿਕਲ ਰਹੀ ਹੈ ਔਰ ਬੜੇ ਸਾਡੇ ਹਿੰਦੂ ਸਿੱਖ ਸਭ ਬੜੇ ਉਤਸ਼ਾਹ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ। ਅੱਗੇ ਤੁਸੀਂ ਕਹਿ ਲਓ ਕੁਛ। ਦੱਸੋ। ਪਵਾ- ਪੁਰਾਣੇ ਹਾਈ ਕੋਰਟ 'ਚ ਸਭ ਤੋਂ ਪਹਿਲਾਂ ਹੋਣਾ ਸ਼ੁਰੂ ਹੋਇਆ ਹੈ। ਤਕਰੀਬਨ ਸਤਾਈ ਸਾਲ ਤਾਂ ਮੈਂ ਉੱਥੇ ਕਲੱਬ ਦੀ ਸੇਵਾ ਕੀਤੀ ਹੈ, ਮਹਾਲਕਸ਼ਮੀ ਰਾਮਲੀਲਾ ਕਲੱਬ, ਪੁਰਾਣਾ ਹਾਈ ਕੋਰਟ ਗਰਾਊਂਡ ਨਾਭਾ। ਉੱਥੇ ਵੀ ਅੱਜ ਰਮਾਇਣ ਦੇ ਭੋਗ ਪੈਣਗੇ ਤੇ ਇੱਥੇ ਸਾਡੇ ਪ੍ਰੇਮ ਜੀ ਨੇ ਸ਼ਰਧਾਲੂ ਸਾਡੇ ਥੂਹੀ ਥੂਹੀ ਰੋਡ, ਪ੍ਰੇਮ ਗਰਗ ਜੀ, ਥੂਹੀ ਰੋਡ ਸਵਰਗ ਧਾਮ, ਇੱਥੋਂ ਵੀ ਯਾਤਰਾ ਨਿਕਲ ਰਹੀ ਹੈ।
ਇਹ ਯਾਤਰਾ ਕਿੱਥੇ ਤੱਕ ਜਾਣੀ ਹੈ?
ਇਹ ਯਾਤਰਾ ਜਾਊਗੀ ਇੱਥੋਂ ਬਠਿੰਡਿਆ ਮਹੱਲੇ, ਬਠਿੰਡਿਆ ਮਹੱਲੇ ਤੋਂ ਪਟਿਆਲਾ ਗੇਟ, ਪਟਿ- ਪਟਿਆਲਾ ਗੇਟ ਤੋਂ ਹਾਈ ਕੋਰਟ, ਹਾਈ ਕੋਰਟ ਤੋਂ ਸਦਰ ਬਾਜ਼ਾਰ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੈਂ ਪੂਰੇ ਨਾਭੇ ਦੇ ਵਿੱਚ ਘੁੰਮੋ,
ਸਾਰੇ ਨਾਭੇ 'ਚ ਇਹਦੀ ਜਿਹੜੀ ਹੈਗੀ ਆ ਸ਼ੋ- ਸ਼ੋਭਾ ਯਾਤਰਾ।
ਸ਼ੋਭਾ ਯਾਤਰਾ ਜਾਣੀ। ਠੀਕ ਹੈ ਜੀ।
ਪ੍ਰੇਮ ਜੀ, ਆਜੋ।
ਅ- ਅੱਜ ਦੀ ਰਾਮਨੌਮੀ ਦੇ ਬਾਰੇ ਚਾਨਣ ਪਾਓ।
ਜੈ ਸ਼੍ਰੀ ਰਾਮ। ਨੌਜਵਾਨ ਕ੍ਰਾਂਤੀ ਮੋਰਚਾ ਪੰਜਾਬ ਦੀ ਉਹ ਤੋਂ ਰਾਮਨੌਮੀ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਕੱਢੀ ਜਾ ਰਹੀ ਹੈ, ਜਿਸ ਵਿੱਚ ਝਾਤੀਆਂ ਸਜਾਈਆਂ ਜਾ ਰਹੀਆਂ ਨੇ। ਸਾਰੇ ਮੈਂਬਰ, ਚੇਅਰਮੈਨ, ਸਾਡੇ ਸਰਪ੍ਰਸਤ, ਲੇਡੀਜ਼ ਮੈਂਬਰ ਸਾਰੇ ਉਰੇ ਪਹੁੰਚੇ ਹੋਏ ਨੇ। ਘੁੰਮ ਘੁਮਾ ਕੇ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਜੈ ਸ਼੍ਰੀ ਰਾਮ। ਉਹ ਕੋਈ ਗੱਲ ਨਹੀਂ।
ਤੁਸੀਂ ਕੀ ਚਾਨਣ ਪਾਉਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ।
ਜੈ
ਜੈ ਸ਼੍ਰੀ ਰਾਮ। ਅੱਜ ਦੀ ਰਾਮਨੌਮੀ, ਹਾਂਜੀ, ਅੱਜ ਦੀ ਰਾਮਨੌਮੀ ਆਪਣੇ ਸਾਡੇ ਪ੍ਰਧਾਨ ਜੀ ਪ੍ਰੇਮ ਗਰਗ ਜੀ, ਜਿਨ੍ਹਾਂ ਨੇ ਆਪਣੇ ਦੋ ਮਹੀਨਿਆਂ ਤੋਂ ਬਹੁਤ ਮਿਹਨਤ ਕਰੀ ਹੈ ਰਾਮਨੌਮੀ ਬਾਰੇ, ਤੇ ਸਾਰਿਆਂ ਨੂੰ ਰਾਮਨੌਮੀ ਦੀ ਬਹੁਤ ਬਹੁਤ ਵਧਾਈਆਂ ਤੇ ਬਹੁਤ ਵਧੀਆ ਅ, ਪ੍ਰੋਗਰਾਮ ਕਰਿਆ ਪਿਆ ਰਾਮਨੌਮੀ ਦਾ।
ਇਹਨੂੰ ਛੱਡ ਦਿਓ।
ਸੰਗਤ ਵਾਸਤੇ ਲੰਗਰ ਹੈ, ਅ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਆ ਸਾਡੇ ਪ੍ਰਧਾਨ ਜੀ ਦੋ ਬਚਨ ਬੋਲਣਗੇ।
ਮੈਂ ਤਾਂ ਮੈਂ ਤਾਂ ਬੋਲ
ਹਾਂਜੀ, ਤੇ ਸ਼ੋਭਾ ਯਾਤਰਾ। ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮ।
ਰਾਮ ਜੀ ਮੇਰੇ, ਰਾਮ ਦਾ ਰਾਮ ਜੀ ਮੇਰੇ, ਮੈਂ ਰਾਮ ਦਾ ਰਾਮ ਜੀ ਮੇਰੇ, ਓ ਲੇਤਾ ਹੋ ਸਦਾ ਕਹਿਣਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। बोलो सियापति रामचंद्र भगवान की जय हो। बहुत बहुत जय हो। जो राम को लाए हैं हम उनको लाएंगे, जो राम को लाए हैं हम उनको लाएंगे, जो राम को लाए हैं हम उनको लाएंगे, जो राम को लाए हैं हम उनको लाएंगे। दुनिया में फिर से हम, दुनिया में फिर से हम भगवा लहराएंगे, में फिर से हम भगवा लहराएंगे, दुनिया में फिर से हम भगवा लहराएंगे, दुनिया में फिर से हम भगवा लहराएंगे।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਇਸ ਪਾਵਨ ਪਵਿੱਤਰ ਤਿਉਹਾਰ, ਅੱਜ ਰਾਮ ਭਗਵਾਨ ਜੀ ਦਾ ਜਨਮ ਦਿਨ ਹੈ, ਇਸ ਨੂੰ ਅਸੀਂ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਇੱਥੇ ਇਸ ਇਤਿਹਾਸਿਕ ਮੰਦਰ ਦੇ ਵਿੱਚ ਸਾਰੇ ਹੀ ਭਾਈਚਾਰੇ ਰੂਪ 'ਚ ਮਨਾ ਰਹੇ ਹਾਂ ਔਰ ਗੁਰੂ ਨਾਨਕ ਦੇ ਚਰਨਾਂ ਵਿੱਚ, ਸ਼੍ਰੀ ਰਾਮ ਭਗਵਾਨ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਡਾ ਦੇਸ਼ ਆਪਸੀ ਭਾਈਚਾਰਾ ਰਵੇ ਔਰ ਦੇਸ਼ ਤਰੱਕੀ ਔਰ ਖੁਸ਼ਹਾਲੀ ਵੱਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਜੈ ਸ਼੍ਰੀ ਰਾਮ।
ਜੈ ਸਿਆ ਰਾਮ। ਵੈਸੇ ਸਾਡੇ ਬਜ਼ੁਰਗਾਂ ਨੇ ਬਣਾਇਆ ਹੋਇਆ ਮੰਦਰ ਸੀ ਇਹ।
ਠੀਕ ਹੈ ਜੀ।
ਤੇ ਮਤਲਬ ਬਜ਼ੁਰਗਾਂ ਨੇ ਮੰਦਰ ਬਣਾਇਆ ਸੀ, ਅਸੀਂ ਤਾਂ ਸੇਵਕ ਹਾਂ।
ਠੀਕ ਹੈ ਜੀ।
ਵੈਸੇ ਅਸੀਂ ਸੇਵਾ ਕਰ ਰਹੇ ਹਾਂ, ਜੋ ਭਗਵਾਨ ਕਰਾਏਗਾ।
ਕਿੰਨੇ ਕੁ ਸਾਲ ਪੁਰਾਣਾ ਮੰਦਿਰ ਹੈ ਮਾਤਾ ਜੀ?
ਜੈ ਸ਼੍ਰੀ ਇਹ ਤਾਂ ਸਾਡੇ ਪਤਾ ਨਹੀਂ, ਬਾਪ ਦਾਦੇ ਪੜਦਾਦਿਆਂ ਦਾ ਬਣਾਇਆ ਹੋਇਆ ਹੈ।
ਠੀਕ ਹੈ ਜੀ।
ਹੁਣ ਪਤਾ ਨਹੀਂ ਕਿੰਨੇ ਵਰਸ਼, ਮਤਲਬ ਦੋ ਸੌ ਸਾਲ ਦਾ, ਪਤਾ ਨਹੀਂ ਤਿੰਨ ਸੌ ਸਾਲ, ਇਹ ਕੋਈ ਪਤਾ ਨਹੀਂ ਹੈ।
ਠੀਕ ਹੈ।
ਵੈਸੇ ਇਹ ਹੈ ਵੀ ਬਜ਼ੁਰਗਾਂ ਨੇ ਇਹ ਬਣਾਇਆ ਹੋਇਆ, ਸਾਡੇ ਬਾਪ ਬਾਪ ਦਾਦੇ ਪੜਦਾਦੇ ਸਭ ਨੇ ਉਹਨਾਂ ਨੇ ਬਣਾਇਆ ਇਹ।
ਇਹ ਜੋ ਮੰਦਰ ਮੰਦਰ ਦੀ ਕਮੇਟੀ ਬਣੀ ਹੈ ਜੀ, ਇਸ ਸਾਲ ਇਹ ਕਈ ਸਾਲਾਂ ਤੋਂ ਬਾਅਦ ਕਮੇਟੀ ਬਣੀ ਹੈ ਜੀ, ਜਿਸ ਦੇ ਸਾਡੇ ਸੰਰਕਸ਼ਕ ਸਾਡੇ ਬੂਆ ਜੀ ਨੇ ਜੀ, ਔਰ ਇਸ ਮੰਦਿਰ ਦੇ ਜਿਹੜੇ ਪ੍ਰਧਾਨ ਨੇ ਸਾਡੇ ਜਗਦੀਸ਼ ਚੰਦਰ ਬੱਤਾ ਜੀ ਨੇ, ਸੈਕਟਰੀ ਸਾਹਿਬ ਸਾਡੇ ਕਪਲਾਜ ਰਵਿ ਵਰਿੰਦਰ ਕਪਲਾਜ ਜੀ ਨੇ, ਸਾਡੇ ਭਾਈ ਸਾਹਿਬ ਨੇ ਅ, ਅਸ਼ੋਕ ਕੁਮਾਰ ਬੱਤਾ ਜੀ ਉਪ ਪ੍ਰਧਾਨ ਨੇ, ਸਚਿਵ ਨੇ, ਔਰ ਇਹ ਸਾਡੇ ਛੋਟੇ ਭਾਈ ਵੀ ਨੇ ਔਰ ਇਹ ਮੰਦਿਰ ਦੇ ਖਜ਼ਾਨਚੀ ਵੀ ਨੇ।
ਮੇਰੀ ਇਹ ਸਭ ਆਪਣੇ ਹੈ।
ਔਰ ਵਿਸ਼ੇਸ਼ ਤੌਰ ਤੇ ਸਾਡੇ ਇਸ ਪ੍ਰੋਗਰਾਮ 'ਚ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਤੋਂ ਨਾਭਾ ਦੇ ਪ੍ਰਧਾਨ ਰਿੰਕੂ ਜੀ ਭਰਦਵਾਜ ਜੀ ਵੀ ਆਏ ਨੇ, ਔਰ ਵੀ ਅਤਿਥੀਗਣ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਤੁਹਾਨੂੰ ਕਿ ਆਏ ਨੇ, ਔਰ ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ। ਸਾਡੀ ਬੂਆ ਜੀ ਵੱਲੋਂ ਵਿਸ਼ੇਸ਼ ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਨੂੰ ਮੈਂ ਬਹੁਤ ਬਹੁਤ ਧੰਨਵਾਦ ਮੈਂ।